ਹੋਰ ਸਰ?
ਹੈਗੀ ਦਵਾਈ ਵਾਲੀ ਤੋਂ ਪਰਚੀ ਦਾ ਪਿੱਛੇ। ਉਹਨੇ ਮੇਰੇ ਪੋਸਟਮਾਰਟਮ ਕਰਕੇ ਤੈਨੂੰ ਦੇਣਾ ਹੈ, ਕਿਸੇ ਨੂੰ ਹੋਰ ਨਹੀਂ ਤੂੰ ਵਾਸਤੇ ਹੋਏ।
ਮੇਰਾ ਨਾਮ ਸੰਦੀਪ ਸਿੰਘ ਆ ਜੀ, ਸਹਾਰਾ ਜਨ ਸੇਵਾ ਵਲੰਟੀਅਰ ਆ। ਅੱਜ ਸਾਡੇ ਐਮਰਜੈਂਸੀ ਨੰਬਰ 98140 74074 ਤੇ ਇਨਫੋਰਮੇਸ਼ਨ ਆਈ ਸੀ ਕਿ ਬਠਿੰਡਾ ਮਾਲ ਰੋਡ ਮੱਛੀ ਮਾਰਕੀਟ ਦੇ ਕੋਲ ਇੱਕ ਡੈੱਡ ਬੋਡੀ ਪਈ ਆ। ਜਦ ਸਾਡੀ ਸਹਾਰਾ ਜਨ ਸੇਵਾ ਐਂਬੂਲੈਂਸ ਦੀ ਮੌਕੇ ਤੇ ਆ ਕੇ ਦੇਖਿਆ, ਜਿਹੜਾ ਕਿ ਮੱਛੀ ਮਾਰਕੀਟ ਦੇ ਵਿੱਚ ਫੱਟਾ ਗਾ, ਉਹਦੇ ਉੱਤੇ ਡੈੱਡ ਬੋਡੀ ਪਈ ਸੀਗੀ ਤੇ ਪੀਸੀਆਰ ਪੁਲਿਸ ਵੀ ਮੌਕੇ ਤੇ ਆ ਗਈ ਸੀ ਤੇ ਥਾਣਾ ਕੋਤਵਾਲੀ ਪੁਲਿਸ ਵੀ ਮੌਕੇ ਤੇ ਆ ਗਈ ਸੀ। ਸਹਾਰਾ ਟੀਮ ਵੱਲੋਂ ਉਹਦੀ ਜਿਹੜਾ ਕਿ ਵਿਅਕਤੀ ਆ ਜਿਹਦੀ ਉਮਰ 34 ਕੁ ਸਾਲ ਆ, ਉੱਥੇ ਹੀ ਮੌਕੇ ਤੇ ਸ਼ਨਾਖਤ ਕਰਵਾ ਲਈ ਗਈ। ਨਾਮ ਗੌਰਵ ਆ, ਪੁੱਤਰ ਰਮੇਸ਼, 34 ਕੁ ਸਾਲ ਦੀ ਉਮਰ ਆ, ਪ੍ਰਤਾਪ ਨਗਰ ਦਾ ਰਹਿਣ ਵਾਲਾ। ਸਹਾਰਾ ਟੀਮ ਨੇ ਉੱਥੋਂ ਡੈੱਡ ਬੋਡੀ ਨੂੰ ਚੁੱਕ ਕੇ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਰੱਖ ਦਿੱਤਾ ਗਿਆ ਤੇ ਥਾਣਾ ਕੋਤਵਾਲੀ ਪੁਲਿਸ ਵੀ ਆ ਗਈ ਸੀ ਮੌਕੇ ਤੇ, ਉਹਨਾਂ ਦੀ ਮੌਜੂਦਗੀ ਵਿੱਚ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਘਰ ਵਿੱਚ ਰੱਖ ਦਿੱਤਾ ਗਿਆ ਹੈ।
ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਚੱਲ ਰਹੀ ਹੈ, ਜਿਸ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਇਸ ਨੌਜਵਾਨ ਦੀ ਮੌਤ ਮੱਛੀ ਮਾਰਕੀਟ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਹੋਈ ਹੈ। ਇਸ ਸੰਬੰਧੀ ਮਿਤੀ 22/8/2025 ਨੂੰ ਕੋਤਵਾਲੀ ਪੁਲਿਸ ਸਟੇਸ਼ਨ ਨੂੰ ਇਹ ਆਦਮੀ ਮਿਲਿਆ ਸੀ, ਜੋ ਡਿੱਗਦਾ ਨਜ਼ਰ ਆ ਰਿਹਾ ਸੀ, ਜਿਸ ਨੂੰ ਅਸੀਂ ਕੋਤਵਾਲੀ ਪੁਲਿਸ ਸਟੇਸ਼ਨ ਵੱਲੋਂ ਇਹਨੂੰ ਸਿਵਲ ਹਸਪਤਾਲ ਬਠਿੰਡਾ ਜਾ ਕੇ ਇਸ ਦਾ ਮੈਡੀਕਲ ਚੈੱਕਅਪ ਕਰਾਇਆ ਗਿਆ, ਜਿਸ ਵਿੱਚ ਇਹਦੀਆਂ ਰਿਪੋਰਟਸ ਦੇ ਆਧਾਰ ਤੇ ਡਾਕਟਰ ਸਾਹਿਬ ਦੇ ਚੈੱਕਅਪ ਦੇ ਦੌਰਾਨ ਦੱਸਿਆ ਗਿਆ ਕਿ ਇਸ ਦੇ ਲੰਗਸ ਜ਼ਿਆਦਾ ਖਰਾਬ ਹੈ ਤੇ ਪੀਲੀਆ ਹੋਣ ਕਰਕੇ ਇਸ ਨੂੰ ਹਸਪਤਾਲ 'ਚ ਦਾਖਲ ਨਹੀਂ ਕੀਤਾ ਜਾ ਸਕਿਆ। ਉਸ ਬਾਅਦ ਮੈਡੀਕਲ ਸਹੂਲਤ ਦੇ ਕੇ ਉੱਥੋਂ ਹਸਪਤਾਲ ਤੋਂ ਛੁੱਟੀ ਦੇ ਦਿੱਤੀ ਗਈ ਤੇ ਇਸ ਦੇ ਭਰਾ ਨਿਤਿਨ ਦੇ ਹਵਾਲੇ ਕਰ ਦਿੱਤਾ ਗਿਆ। ਅੱਜ ਉਹਨੂੰ ਅਸੀਂ ਬੋਡੀ ਮਿਲੀ ਤਾਂ ਬੋਡੀ ਨੂੰ ਸਿਵਲ ਹਸਪਤਾਲ ਬਠਿੰਡਾ ਇਸ ਦੇ ਭਾਈ ਦੇ ਨਾਲ ਲਿਜਾਇਆ ਗਿਆ ਤੇ ਇਸ ਦੇ ਭਾਈ ਨੇ ਦੱਸਿਆ ਕਿ ਇਸ ਦੀ ਮੌਤ ਲੰਗਸ ਖਰਾਬ ਹੋਣ ਕਰਕੇ ਤੇ ਪੀਲੇ ਕਾਰਨ ਹੋਈ ਹੈ, ਕਿਉਂਕਿ ਇਹ ਘਰੋਂ ਆ ਕੇ ਇੱਥੇ ਮੱਛੀ ਮਾਰਕੀਟ ਸੌਂ ਜਾਂਦਾ ਸੀਗਾ ਤੇ ਇੱਥੇ ਦੀ ਮੌਤ ਰਾਤ ਹੋ ਗਈ ਹੈ। ਜਿਸ ਸੰਬੰਧੀ ਇਸ ਦੇ ਭਰਾ ਨਿਤਿਨ ਦੇ ਬਿਆਨ ਤੇ 194 ਬੀਐਨਐਸ ਤਹਿਤ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਨਸ਼ੇ ਦੀ ਓਵਰਡੋਜ਼ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ।